ਹਾਈ ਕੋਰਟ ਦੀ ਰੋਕ ਨੂੰ ਠੇਂਗਾ, ਬਰਨਾਲਾ ਦੀ 25 ਏਕੜ ਸਕੀਮ 'ਚ ਲਗਭਗ 100 ਹਰੇ ਭਰੇ ਦਰਖਤ ਜੜ੍ਹਾਂ ਤੋਂ ਪੁੱਟੇ ਗਏ ਹਨ। ਨਗਰ ਸੁਧਾਰ ਟਰੱਸਟ ਦੀ ਇਸ ਕਾਰਵਾਈ ਨੇ ਕਾਨੂੰਨ ਅਤੇ ਵਾਤਾਵਰਣ ਦੋਹਾਂ ਨੂੰ ਕਟਘਰੇ 'ਚ ਖੜ੍ਹਾ ਕਰ ਦਿੱਤਾ ਹੈ। KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਬਰਨਾਲਾ ਇੰਪਰੂਵਮੈਂਟਟਰੱਸਟ ਵੱਲੋਂ 25 ਏਕੜ ਸਕੀਮ ਵਿੱਚ ਦਿਨ ਦਿਹਾੜੇ ਲਗਭਗ 100 ਹਰੇ ਭਰੇ ਦਰਖਤ ਜੜ੍ਹਾਂ ਤੋਂ ਪੁੱਟੇ ਜਾਣ ਦਾ ਮਾਮਲਾ ਤੂਲ ਫੜਦਾ ਜਾ ਰਿਹਾ ਹੈ। ਇਹ ਕਾਰਵਾਈ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਸਪਸ਼ਟ ਹੁਕਮਾਂ ਦੀ ਉਲੰਘਣਾ ਦੱਸੀ ਜਾ ਰਹੀ ਹੈ। ਭਰੋਸੇਯੋਗ ਸੂਤਰਾਂ ਮੁਤਾਬਕ ਨਾ ਵਣ ਵਿਭਾਗ ਦੀ ਕੋਈ ਮਨਜ਼ੂਰੀ ਲਈ ਗਈ ਹੈ ਅਤੇ ਨਾ ਹੀ ਵਾਤਾਵਰਣ ਦੀ ਸਟੇਟਮੈਂਟ ਕੀਤਾ ਗਿਆ। ਕੁਝ ਦਿਨਾਂ ਪਹਿਲਾਂ ਇੱਥੇ ਝੁੱਗੀ ਝੋਪੜੀਆਂ ਵਾਸੀਆਂ ਨੂੰ ਉਜਾੜਿਆ ਗਿਆ ਸੀ। ਹੁਣ ਦਰਖਤਾਂ ਦੀ ਕਟਾਈ ਨੇ ਵਿਰੋਧ ਹੋਰ ਭੜਕਾ ਦਿੱਤਾ ਹੈ। ਮਾਮਲੇ ਦੀ ਗੰਭੀਰਤਾ ਦੇ ਮੱਦੇਨਜ਼ਰ ਵਣ ਪ੍ਰੇਮੀ ਗੁਰਪ੍ਰੀਤ ਸਿੰਘ ਕਾਨੇਕੇ ਵੱਲੋਂ ਡਿਪਟੀ ਕਮਿਸ਼ਨਰ ਬਰਨਾਲਾ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ, ਜਿਸ ਵਿੱਚ ਟਰੱਸਟ ਦੇ ਅਧਿਕਾਰੀਆਂ ਅਤੇ ਚੇਅਰਮੈਨ ਤੇ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਦੇ ਗੰਭੀਰ ਦੋਸ਼ ਲਗਾਏ ਗਏ ਹਨ। ਦਰਖਤਾਂ ਦੀ ਕਟਾਈ ਦੀਆਂ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਵਣ ਵਿਭਾਗ ਦੀ ਟੀਮ ਮੌਕੇ ਤੇ ਪੁੱਜੀ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਟਰੱਸਟ ਦੇ ਅਧਿਕਾਰੀ ਮਾਮਲੇ ਤੇ ਚੁੱਪ ਹਨ। ਡਿਪਟੀ ਕਮਿਸ਼ਨਰ ਬਰਨਾਲਾ ਨੇ ਉੱਚ ਪੱਧਰੀ ਜਾਂਚ ਦਾ ਭਰੋਸਾ ਦਿੱਤਾ ਹੈ। ਜੇਕਰ ਬਿਨਾਂ ਮਨਜ਼ੂਰੀ ਦਰਖਤ ਕੱਟੇ ਜਾਂ ਪੁੱਟੇ ਜਾਣ ਦੀ ਪੁਸ਼ਟੀ ਹੋਈ ਤਾਂ ਅਦਾਲਤੀ ਅਵਮਾਨਨਾ ਸਮੇਤ ਸਖਤ ਕਾਨੂੰਨੀ ਕਾਰਵਾਈ ਤੈਅ ਹੈ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR.
ਮੈਂ ਗੁਰਪ੍ਰੀਤ ਸਿੰਘ ਕਾਨੇਕੇ ਜੀ, ਵਾਤਾਵਰਨ ਪ੍ਰੇਮੀ ਆ ਬਰਨਾਲੇ ਤੋਂ। ਤੇ ਜਿਹੜਾ ਆਪਣਾ ਨਗਰ ਸੁਧਾਰ ਟਰੱਸਟ ਦੀ ਨਾ 25 ਏਕੜ ਜ਼ਮੀਨ ਬਚਦੀ ਹੈ ਇੱਕ, ਉਹਦੇ ਵਿੱਚ 200 250 ਰੁੱਖ ਖੜਾ ਸੀਗਾ। ਪਿਛਲੇ ਦਿਨੀ ਜਿਹੜਾ ਕਿ ਨਗਰ ਸੁਧਾਰ ਟਰੱਸਟ ਨੇ ਉੱਥੇ ਝੁੱਗੀਆਂ ਝੋਪੜੀਆਂ ਵਾਲੇ ਬੈਠੇ ਸੀ, ਉਹਨਾਂ ਤੇ ਪੀਲਾ ਪੰਜਾ ਚਲਾ ਕੇ ਨਜਾਇਜ਼ ਕਬਜ਼ੇ ਛੁਡਾਏ ਸੀ ਉਹਨਾਂ ਤੋਂ, ਇਹ ਉਹਨਾਂ ਦਾ ਨਗਰ ਸੁਧਾਰ ਟਰੱਸਟ ਵਾਲਿਆਂ ਦਾ ਕਹਿਣਾ ਸੀ। ਪਰੰਤੂ ਉਹਦੀ ਆੜ ਦੇ ਵਿੱਚ ਨਗਰ ਸੁਧਾਰ ਟਰੱਸਟ ਬਰਨਾਲਾ ਦੇ ਅਧਿਕਾਰੀਆਂ ਤੇ ਜਿਹੜੇ ਉਹਦੇ ਰਾਜਨੀਤਿਕ ਪ੍ਰਬੰਧਕ ਨੇ, ਉਹਨਾਂ ਨੇ ਕਰੀਬ 150 ਦਰਖਤ ਜਿਹੜਾ ਹਰਿਆ ਭਰਿਆ ਸੀਗਾ, ਕਰੀਬ 50 ਸਾਲ ਪੁਰਾਣਾ ਸੀਗਾ, ਉਹ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਕੇ ਸਰੇਆਮ ਉਹ ਪੱਟ ਦਿੱਤਾ ਹੈਗਾ। ਕੋਈ ਮਨਜ਼ੂਰੀ ਨਹੀਂ ਲਈ, ਉਹ ਗੈਰ ਕਾਨੂੰਨੀ ਸਾਰਾ ਕੰਮ ਕੀਤਾ ਗਿਆ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਦਸੰਬਰ 2025 ਦੇ ਵਿੱਚ ਕਲੀਅਰ ਕੱਟ ਇੱਕ ਪਟੀਸ਼ਨ ਦੇ ਵਿੱਚ ਫੈਸਲਾ ਕੀਤਾ ਹੈ ਕਿ ਪੰਜਾਬ ਰਾਜ ਦੇ ਵਿੱਚ ਜਿਹੜੀ ਜੰਗਲਾਤ ਏਰੀਏ ਦੇ ਵਿੱਚ ਜ਼ਮੀਨ ਹੈ, ਉਹ ਬਿਲਕੁਲ ਰਾਜਸਥਾਨ ਤੋਂ ਵੀ ਘਟ ਗਈ ਹੈ, ਇਸ ਲਈ ਪੰਜਾਬ ਦੇ ਵਿੱਚ ਰੁੱਖ ਨਹੀਂ ਕੱਟਣੇ ਚਾਹੀਦੇ, ਹਰੇ ਭਰੇ ਰੁੱਖ ਕੱਟਣ ਤੇ ਪੂਰਨ ਪਾਬੰਦੀ ਲਗਾਈ ਗਈ ਹੈ। ਪਰੰਤੂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਜਿਹੜਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਅੱਖੋਂ ਪਰੋਖੇ ਕੀਤਾ ਹੈ। ਤਾਂ ਕੱਲ੍ਹ ਜਦੋਂ ਇਹਦਾ ਸਾਨੂੰ ਪਤਾ ਲੱਗਿਆ ਸੀ ਤਾਂ ਅਸੀਂ ਉਦੋਂ ਹੀ ਆਨਲਾਈਨ ਇੱਕ ਐਪਲੀਕੇਸ਼ਨ ਡਿਪਟੀ ਕਮਿਸ਼ਨਰ ਸਾਹਿਬ ਬਰਨਾਲਾ ਨੂੰ ਦੇ ਦਿੱਤੀ ਸੀ, ਪਰੰਤੂ ਫਿਰ ਵੀ ਜਿਹੜਾ ਉੱਥੇ ਰੁੱਖ ਪੱਟਣ ਦਾ ਕੰਮ ਆ ਲਗਾਤਾਰ ਨਜਾਇਜ਼ ਉਹ ਜਾਰੀ ਹੈ।
ਤੁਸੀਂ ਜਿਹੜੇ ਇੱਥੇ ਐਪਲੀਕੇਸ਼ਨ ਦਿੱਤੀ ਹੈ ਜਾਂ ਮੰਗ ਪੱਤਰ ਦਿੱਤਾ ਗਾ, ਉਹਦੇ ਵਿੱਚ ਸਿਰਫ ਉਹ ਜਿਹੜੇ ਬਾਕੀ ਦੇ ਦਰਖਤ ਰਹਿੰਦੇ ਨੇ ਉਹਨਾਂ ਦੇ ਰੋਕਥਾਮ ਵਾਸਤੇ ਜਾਂ ਮਤਲਬ ਜਿਹੜੇ ਪੱਟੇ ਗਏ ਉਹਨਾਂ ਤੇ ਕਾਰਵਾਈ ਕਰਵਾਉਣ ਵਾਸਤੇ ਵੀ?
ਜਿਹੜਾ ਅਸੀਂ ਮੰਗ ਪੱਤਰ ਦਿੱਤਾ ਗਾ ਜਾਂ ਜੋ ਅਸੀਂ ਮੰਗ ਕਰਦੇ ਹਾਂ ਆਪ ਜੀ ਦੇ ਮਾਧਿਅਮ ਰਾਹੀਂ, ਤਾਂ ਉਹ ਇਹ ਆ ਵੀ ਜਿਹੜੇ ਵਿਅਕਤੀਆਂ ਨੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਕੇ, ਉਹਦੇ ਵਿੱਚ ਚਾਹੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਹੋਣ ਜਾਂ ਰਾਜਨੀਤਿਕ ਵਿਅਕਤੀ ਲੋਕ ਹੋਣ, ਉਹਨਾਂ ਦੇ ਖਿਲਾਫ FIR ਦਰਜ ਕੀਤੀ ਜਾਵੇ, ਕਿਉਂਕਿ ਜਿਹੜੀ ਰੁੱਖ ਉੱਥੋਂ ਪੱਟੇ ਗਏ ਨੇ ਉਹ ਲੋਕਾਂ ਦੀ ਸੰਪਤੀ ਸੀ ਜਾਂ ਪਬਲਿਕ ਦੀ ਜਿਹੜੀ ਪ੍ਰਾਪਰਟੀ ਸੀ, ਉਹਨੂੰ ਚੋਰੀ ਕਰਕੇ ਲਿਜਾਇਆ ਗਿਆ। ਕਿੱਧਰ ਲਿਜਾਇਆ ਗਿਆ, ਇਹ ਪ੍ਰਸ਼ਾਸਨ ਇਹਦਾ ਪਤਾ ਕਰੇ। ਤੇ ਦੂਜੀ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਉੱਥੇ ਰੁੱਖ ਖੜ੍ਹੇ ਨੇ ਉਹਨਾਂ ਤੇ ਨੰਬਰ ਲਾ ਕੇ ਸਰਕਾਰੀ ਤੌਰ ਤੇ ਰਿਕਾਰਡ ਤਿਆਰ ਕੀਤਾ ਜਾਵੇ ਤੇ ਉਹਨਾਂ ਦੇ ਪੱਟਣ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਜਾਵੇ। ਤੇ ਜੇਕਰ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਇਹ ਸਾਡੀ ਸੁਣਵਾਈ ਨਹੀਂ ਕਰਦੇ, ਤਾਂ ਅਸੀਂ ਜ਼ਿਲ੍ਹਾ ਬਰਨਾਲਾ ਦੇ ਸਮੂਹ ਵਾਤਾਵਰਨ ਪ੍ਰੇਮੀ ਇਕੱਠੇ ਹੋ ਕੇ ਮਾਨਯੋਗ ਹਾਈਕੋਰਟ ਦੇ ਵਿੱਚ ਰਿਟ ਪਾਵਾਂਗੇ, ਜਿਨ੍ਹਾਂ ਨੂੰ ਕਿ ਅਸੀਂ ਇਹ ਬੇਨਤੀ ਕਰਾਂਗੇ ਕਿ ਮਾਨਯੋਗ ਹਾਈਕੋਰਟ ਦੇ ਹੁਕਮਾਂ ਦੀ ਡਿਪਟੀ ਕਮਿਸ਼ਨਰ ਬਰਨਾਲਾ ਤੇ ਸਮੂਹ ਜਿਹੜੇ ਅਧਿਕਾਰੀ ਸੀ ਉਹਨਾਂ ਨੇ ਸੁਣਵਾਈ ਨਹੀਂ ਕੀਤੀ ਹੈ ਤੇ ਗੈਰ ਕਾਨੂੰਨੀ ਰੁੱਖ ਪੱਟਣ ਵਾਲੇ ਵਿਅਕਤੀਆਂ ਖਿਲਾਫ ਕਾਰਵਾਈ ਨਹੀਂ ਕੀਤੀ। ਜਿਨ੍ਹਾਂ ਨੇ ਵੀ ਰੁੱਖ ਪੱਟੇ ਨੇ ਉਹਨਾਂ ਦੇ ਖਿਲਾਫ ਤੁਰੰਤ FIR ਦਾ ਨਿਰਦੇਸ਼ ਦਿੱਤਾ ਜਾਵੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨਵੀਂ ਦਿੱਲੀ ਦੇ ਵਿੱਚ ਇੱਕ ਪਟੀਸ਼ਨ ਦਾਇਰ ਕਰਾਂਗੇ, ਜਿਹਦੇ ਵਿੱਚ ਅਸੀਂ ਮੰਗ ਕਰਾਂਗੇ ਕਿ ਜਿਹੜੇ ਸਰਕਾਰੀ ਅਧਿਕਾਰੀਆਂ ਨੇ ਇਹ ਸਰਕਾਰੀ ਰੁੱਖ ਪੱਟ ਕੇ ਕਰੀਬ 50 ਲੱਖ ਤੋਂ ਉੱਪਰ ਦਾ ਨੁਕਸਾਨ ਕੀਤਾ ਹੈ, ਤਾਂ ਜਿਹੜੀ ਇਹਦੀ ਮੁਆਵਜ਼ੇ ਦੇ ਰੂਪ 'ਚ ਭਰਾਈ ਹੈ ਉਹਨਾਂ ਦੀਆਂ ਤਨਖਾਹਾਂ ਤੋਂ ਕੀਤੀ ਜਾਵੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਸਰ, ਅੱਜ ਜਿਹੜਾ ਹੈਗਾ ਵਾਤਾਵਰਨ ਪ੍ਰੇਮੀ ਤੁਹਾਨੂੰ ਮੰਗ ਪੱਤਰ ਦੇ ਕੇ ਗਏ ਹੈ, ਕੀ ਮੈਟਰ ਹੈ?
ਬੇਸਿਕਲੀ ਇਹਨਾਂ ਨੇ ਜਿਹੜਾ ਮੰਗ ਪੱਤਰ ਦਿੱਤਾ ਹੈ, ਕੋਈ ਸਾਡੀ ਇੰਪਰੂਵਮੈਂਟਟਰੱਸਟ ਬਰਨਾਲਾ ਦੀ 25 ਏਕੜ ਦੀ ਸਕੀਮ ਹੈ। ਸੋ ਇਹਨਾਂ ਦੀ ਐਲੀਗੇਸ਼ਨਸ ਜਿਹੜੀਆਂ ਹੈਗੀਆਂ ਨੇ, ਉਹ ਇੰਪਰੂਵਮੈਂਟਟਰੱਸਟ ਦੇ ਖਿਲਾਫ ਇਹ ਨੇ ਕਿ ਇਹਨਾਂ ਨੇ ਰੁੱਖ ਜਿਹੜੇ ਹੈਗੇ ਕੱਟ ਦਿੱਤੇ ਨੇ। ਸੋ ਆਲਰੇਡੀ ਜਿਹੜੀ ਇਹਦੀ ਨਿਊਜ਼ ਕਟਿੰਗਸ ਜਿਹੜੀਆਂ ਹੈਗੀਆਂ ਸੀਗੀਆਂ, ਉਹ ਅੱਜ ਦੀ ਸਵੇਰ ਦੀ ਅਖਬਾਰ ਦੇ ਵਿੱਚ ਵੀ ਆਈਆਂ ਸੀ ਤੇ ਆਲਰੇਡੀ ਡਾਇਰੈਕਸ਼ਨਸ ਜਿਹੜੀਆਂ ਹੈਗੀਆਂ ਨੇ, ਉਹ DFO ਸਾਹਿਬ ਨੂੰ ਜਿਹੜੀਆਂ ਹੈਗੀਆਂ ਨੇ ਉਹ ਕਰ ਦਿੱਤੀਆਂ ਗਈਆਂ ਨੇ ਕਿ ਇਸ ਮਾਮਲੇ ਨੂੰ ਸਹੀ ਤਰੀਕੇ ਨਾਲ ਇਨਕੁਆਇਰ ਕਰਕੇ ਇਹਦੀ ਜਿਹੜੀ ਰਿਪੋਰਟ ਜਿਹੜੀ ਹੈਗੀ ਉਹ ਸਾਨੂੰ ਪੇਸ਼ ਕਰਨ।
ਤੇ ਭਵਿੱਖ ਵਿੱਚ ਵੀ ਜਿਹੜੇ ਦਰੱਖਤਾਂ ਦੀ ਕਟਾਈ ਹੋ ਰਹੀ ਹੈ, ਉਹਨਾਂ ਨੂੰ ਰੋਕਿਆ ਜਾਏਗਾ ਜੀ ਇਸੇ ਵਿਭਾਗ ਵੱਲੋਂ ਜਾਂ?
ਬਿਲਕੁਲ ਜੀ, ਮੈਨੂੰ ਇਸ ਦੇ ਨਾਲ ਜਿਹੜੀਆਂ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਦੀਆਂ ਕਾਪੀਆਂ ਦੇ ਕੇ ਗਏ ਨੇ ਤੇ ਆਈਲ ਗੋ ਥਰੂ it ਤੇ ਇਹਨਾਂ ਨੂੰ ਅਸੀਂ ਇਨਫੋਰਸ ਵੀ ਕਰਵਾਵਾਂਗੇ।
ਜੀ।
ਸਰ, ਜਿਸ ਤਰ੍ਹਾਂ 24 ਦਸੰਬਰ 2025 ਨੂੰ ਹਾਈਕੋਰਟ ਦੀ ਇੱਕ ਇੰਸਟਰਕਸ਼ਨ ਆਈਆਂ ਕਿ ਜਿਹੜਾ ਛੋਟਾ ਚਾਹੇ ਵੱਡਾ ਦਰਖਤ ਹੈ, ਉਹਨੂੰ ਨਹੀਂ ਵੱਢਿਆ ਜਾ ਸਕਦਾ, ਪਰ ਇੱਥੇ ਜਿਹੜੀ ਹੈਗਾ 100 ਦੇ 100, 125 ਦੇ ਕਰੀਬ ਦਰਖਤ ਜਿਹੜੇ ਹੈਗੇ ਵੱਢੇ ਗਏ ਨੇ।
ਜੀ।
ਇਸ 'ਤੇ ਕੀ ਕਾਰਵਾਈ ਕੀਤੀ
ਜੀ, DFO ਸਾਹਿਬ ਜੀ ਜਿਹੜੀ ਹੈਗੀ ਹੈ, ਇਹਨੂੰ ਆਪਣੇ ਕਾਨੂੰਨ ਦੇ ਹਿਸਾਬ ਨਾਲ ਇਹਦੀ ਡਿਟੇਲ 'ਚ ਰਿਪੋਰਟ ਪੇਸ਼ ਕਰਨਗੇ ਤੇ ਉਹਦੇ ਹਿਸਾਬ ਨਾਲ ਅਸੀਂ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੋਊਗੀ, ਅਸੀਂ ਐਕਸ਼ਨ ਲਵਾਂਗੇ ਜੀ। Thank you.
ਠੀਕ।